ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਵਧੀਆ। ਤੇ ਅੱਜ ਆਪਣਾ ਵਿਸ਼ਾ ਹੈਗਾ ਜੀ ਦੇਸੀ ਮੱਕੀ, ਜਿਹੜੀ ਸਾਉਣ ਦੇ ਮਹੀਨੇ 'ਚ ਲੱਗਦੀ ਆ। ਤੇ ਸੋ ਆਪਾਂ ਨੂੰ ਬੀਜ ਮਿਲ ਗਿਆ ਸੀਗਾ ਜੀ। ਦੇਖੋ ਕੁਦਰਤ ਦੇ ਰੰਗ ਜੀ ਹੈ ਜੀ, ਇਹਦੀ ਇਹੀ ਜਾਣੇ। ਔਰ ਦੇਖੋ ਸਾਈਜ਼ ਦੇਖੋ ਛੋਟਾ ਜਿਹਾ, ਦਾਣਾ ਵੀ ਛੋਟਾ ਛੋਟਾ। ਔਰ ਦੇਖੋ ਕਲਰ ਦੇਖੋ ਜੀ, ਦੇਖੋ ਕੁਦਰਤ ਨੇ ਕਿਵੇਂ ਰੰਗ ਭਰੇ ਨੇ। ਦੋਨੇ ਕਲਰ ਦੇ ਅਲੱਗ ਆ, ਕੁਆਲਿਟੀ ਸੇਮ ਆ ਜੀ। ਤੇ ਆਪਣਾ ਅੱਜ ਵਿਸ਼ਾ ਸੀਗਾ ਜੀ ਮੱਕੀ ਤੇ, ਦੇਸੀ ਮੱਕੀ ਤੇ। ਆਪਾਂ ਜੇ ਵੱਟਾਂ ਪਾ ਕੇ ਤੇ ਹਲਕੀ ਜਿਹੀ ਲਾਈਨ ਮਾਰ ਕੇ ਤੇ ਵਿੱਚ ਆਪਾਂ ਨਾਲ ਪਾਉਣੇ ਪੈਣ ਡਾਈ, ਤੇ ਇਹਦੇ ਵਿੱਚ ਵੀ ਆਪਾਂ ਸੀਡ ਲਾਵਾਂਗੇ ਤਕਰੀਬਨ ਚਾਰ ਇੰਚ ਤੋਂ ਲੈ ਕੇ ਪੰਜ ਇੰਚ ਦੀ ਦੂਰੀ ਤੱਕ ਦਾ। ਇਹ ਆਪਾਂ ਸਿਰਫ ਇੱਕ ਟਰਾਇਲ ਕਰ ਰਹੇ ਹਾਂ ਇਸ ਵਾਰ ਦਾ, ਤੇ ਫਿਰ ਆਪਾਂ ਗਾਹਾਂ ਹੁਣ ਇਹਦਾ ਸੀਡ ਤਿਆਰ ਕਰ ਲਾਂਗੇ। ਉਹ ਕਹਿੰਦੇ ਬਹੁਤ ਹੀ ਵਧੀਆ ਕੁਆਲਿਟੀ ਹੁੰਦੀ ਹੈ ਦੇਸੀ ਮੱਕੀ। ਇਹਦੀ ਛੱਲੀ ਦਾ ਸਾਈਜ਼ ਛੋਟਾ ਹੁੰਦਾ ਪਰ ਖਾਣ ਨੂੰ ਮਿੱਠੀ ਆ, ਔਰ ਪਲੱਸ ਜਿਹੜਾ ਆਪਣਾ ਆਟਾ ਹੁੰਦਾ ਇਹਦਾ ਖਾਣ ਦੇ ਵਿੱਚ ਬਹੁਤ ਹੀ ਵਧੀਆ ਰੋਟੀ ਦੀ ਪੱਕਦੀ ਆ। ਤੇ ਸੋ ਆਪਾਂ ਅੱਜ ਛੋਟਾ ਜਿਹਾ ਉਪਰਾਲਾ ਕੀਤਾ ਸੀਗਾ ਜੀ, ਤੇ ਆਪਾਂ ਅੱਜ ਸੀਡ ਬੀਜ ਰਹੇ ਹਾਂ ਮੱਕੀ ਦਾ। ਥੋੜ੍ਹਾ ਜਿਹਾ ਆਪਾਂ ਲੇਟ ਆ, ਹਫ਼ਤਾ ਕੁ, ਚਲੋ ਕੋਈ ਗੱਲ ਨਹੀਂ, ਫਿਰ ਵੀ ਟਰਾਈ ਹੋ ਜੂਗੀ, ਪਰ ਇਹ ਲੱਗਦੀ ਸਾਉਣ ਦੇ ਮਹੀਨੇ 'ਚ ਹੀ ਹੈ ਜੀ। ਸੋ ਆਪਾਂ ਨੂੰ ਥੋੜ੍ਹਾ ਜਿਹਾ ਬੀਜ ਮਿਲਿਆ ਸੀ, ਆਪਾਂ ਅੱਜ ਇਹਨੂੰ ਲਾ ਰਹੇ ਹਾਂ ਜੀ। ਤੇ ਜਿਵੇਂ ਵੀ ਇਹਦੀ ਕੋਈ ਗਰੋਥ ਹੁੰਦੀ ਆ ਤੇ ਤੁਹਾਡੇ ਨਾਲ ਸਾਂਝੀ ਕਰਾਂਗੇ ਵੀਡੀਓ ਦੁਬਾਰਾ ਫਿਰ। ਸਤਿ ਸ਼੍ਰੀ ਅਕਾਲ ਜੀ।